ਕਿ ਜਦੋਂ ਕੋਈ ਬੰਦਾ ਤੁਹਾਨੂੰ ਸਿੱਧਾ ਆਣ ਕੇ ਕਹਿ ਦੇ ਵੀ ਚਲੋ ਯਾਰ, ਰੱਬ ਦੀ ਲਿਖੀ ਆ, ਕੁਝ ਵੀ ਨਹੀਂ ਕਰ ਸਕਦੇ, ਲੇਖਾਂ 'ਚ ਲਿਖਿਆ ਹੈ। ਹਾਂ, ਗੱਲ ਵੀ ਠੀਕ ਆ ਵੀ ਲੇਖਾਂ 'ਚ ਲਿਖਿਆ ਹੈ ਤੇ ਬੰਦਾ ਕੀ ਕਰ ਸਕਦਾ ਹੈ। ਉਹਦੇ ਤੇ ਸੀਗੀ, ਇੱਕ ਲੇਖ ਓਹਨੇ ਲਿਖਿਆ, ਇੱਕ ਲੇਖ ਓਹਨੇ ਲਿਖਿਆ ਤੇ ਇੱਕ ਹੁੰਗਾਰਾ ਮੈਂ ਭਰਿਆ। ਇੱਕ ਲੇਖ ਓਹਨੇ ਲਿਖਿਆ, ਇੱਕ ਹੁੰਗਾਰਾ ਤੂੰ ਭਰਿਆ। ਇੱਕ ਲੇਖ ਓਹਨੇ ਲਿਖਿਆ ਤੇ ਇੱਕ ਜੰਗ ਮੈਂ ਲੜਿਆ। ਮੇਰਾ ਹਾਲ ਅੱਜ ਜੋ ਵੀ ਆ ਮੈਂ, ਮੇਰਾ ਜੋ ਵੀ ਹਾਲ ਆ, ਇਹ ਸਾਰਾ ਹਾਲ ਉਸ ਜੰਗ ਦੇ ਸਿੱਟੇ ਆ, ਜਿੱਥੇ ਉਹ ਜਿੱਤਿਆ, ਜਿੱਥੇ ਤੂੰ ਜਿੱਤਿਆ, ਪਰ ਜਿੱਥੇ ਮੈਂ ਹਰਿਆ। ਇੱਕ ਲੇਖ ਓਹਨੇ ਲਿਖਿਆ, ਇੱਕ ਹੁੰਗਾਰਾ ਤੂੰ ਭਰਿਆ। ਇੱਕ ਲੇਖ ਓਹਨੇ ਲਿਖਿਆ ਤੇ ਇੱਕ ਜੰਗ ਮੈਂ ਲੜਿਆ। ਇੱਕ ਫੁੱਲ ਮੈਂ ਲਾਇਆ, ਇੱਕ ਫੁੱਲ ਮੈਂ ਲਾਇਆ ਤੇ ਇੱਕ ਫੁੱਲ ਦੇ ਕਰਕੇ ਮੈਂ ਪੂਰਾ ਬਾਗ ਰਚਾਇਆ। ਇੱਕ ਪਿਆਰ ਤੂੰ ਕਮਾਇਆ ਤੇ ਇੱਕ ਪਿਆਰ ਮੈਂ ਗਵਾਇਆ। ਮੇਰਾ ਬਾਗ ਲੁੱਟ ਕੇ ਲੈ ਗਿਆ, ਮੇਰਾ ਬਾਗ ਲੁੱਟ ਕੇ ਲੈ ਗਿਆ। ਇੱਕ ਵਪਾਰੀ ਐਸਾ ਸੀ, ਬਾਗ ਦਾ ਫਿਰ ਮੁੱਲ ਵੀ ਕੀ, ਜਦ ਉਹ ਫੁੱਲ ਹੀ ਹੈ ਨੀ। ਲੱਗਾ ਲਗਾਇਆ ਰਹਿ ਗਿਆ, ਮੇਰਾ ਸਾਰਾ ਬਾਗ ਰਚਾਇਆ। ਇੱਕ ਪਿਆਰ ਤੂੰ ਕਮਾਇਆ ਤੇ ਇੱਕ ਪਿਆਰ ਮੈਂ ਗਵਾਇਆ। ਕੁਝ ਕੁ ਮੇਰੀਆਂ ਨਦਾਨੀਆਂ ਨੇ ਮਾਰਿਆ ਤੇ ਕੁਝ ਤੇਰਾ ਵੀ ਕਸੂਰ ਕਿ ਤੂੰ ਚੁੱਪ ਰਿਹਾ। ਤੂੰ ਸਹੀ ਕਰਿਆ ਜੋ ਵੀ ਕਰਿਆ, ਪਰ ਇੱਕ ਬਹੁਤ ਵੱਡਾ ਯੁੱਧ ਵਾਪਰਿਆ। ਮੈਂ ਕਾਮਿਲ ਕਾਬਿਲ ਸਭ ਸੀ, ਮੈਂ ਕਾਮਿਲ ਤੇ ਕਾਬਿਲ ਸਭ ਸੀ, ਪਰ ਉਹਦੇ ਪੱਲੜੇ 'ਚ ਜਾ ਕੇ ਤੂੰ ਬਹਿ ਗਿਆ ਤੇ ਫਿਰ ਮੇਰੇ ਪੱਲੇ ਪਿੱਛੇ ਕੀ ਰਹਿ ਗਿਆ? ਜੋ ਵੀ ਹੈ, ਜੋ ਵੀ ਸੀ, ਉਹ ਤਾਂ ਸਭ ਤੂੰ ਲੈ ਗਿਆ। ਜਿੱਥੇ ਐ ਹੁਣ ਖੁਸ਼ ਰਹਿ, ਤੈਨੂੰ ਰੱਬ ਦਾ ਵਾਸਤਾ ਹੈ, ਜਿੱਥੇ ਐ ਹੁਣ ਖੁਸ਼ ਰਹਿ, ਬਸ ਪਰਤ ਨਾ। ਕੁਝ ਮੇਰੀਆਂ ਨਦਾਨੀਆਂ ਤੇ ਕੁਝ ਤੇਰਾ ਕਸੂਰ ਕਿ ਤੂੰ ਚੁੱਪ ਰਿਹਾ, ਤੇ ਕੁਝ ਤੇਰਾ ਕਸੂਰ ਤੂੰ ਚੁੱਪ ਰਿਹਾ। ਕਿਉਂਕਿ ਸਿੱਧੀ ਜਿਹੀ ਗੱਲ ਆ ਕਿ ਜੇ ਕੋਈ ਵੀ ਬੰਦਾ ਤੁਹਾਨੂੰ ਕੁਝ ਵੀ ਕਹਿ ਦੇ, ਤੇ ਤੁਸੀਂ ਚੁੱਪ ਕਰਕੇ ਸੁਣ ਲਓ, ਉਹਦੇ ਵਿੱਚ ਸਾਰਾ ਦੋਸ਼ ਜਿਹੜਾ ਹੈ ਉਹ ਬੰਦੇ ਦਾ ਨਹੀਂ ਜਾਂ ਉਹ ਕਹਿਣ ਦਾ ਨਹੀਂ ਹੈ। ਕੁਝ ਕੁ ਦੋਸ਼ ਆਪਣਾ ਵੀ ਹੈ ਕਿ ਜੇ ਤੁਹਾਨੂੰ ਨਹੀਂ ਚੰਗੀ ਲੱਗੀ ਤਾਂ ਤੁਸੀਂ ਬਗਾਵਤ ਤਾਂ ਕਰੋ ਘੱਟੋ ਘੱਟ। ਜੇ ਰੱਬ ਨੇ ਤੁਹਾਡਾ ਲੇਖ ਲਿਖ ਦਿੱਤਾ ਤੇ ਤੁਸੀਂ ਬਗਾਵਤ ਤੇ ਕਰੋ, ਦਿਖੇ ਤਾਂ ਸਹੀ ਕਿ ਹਾਂ ਠੀਕ ਆ, ਤੁਸੀਂ ਚਾਹੁੰਦੇ ਹੋ। ਜੇ ਕੋਈ ਬਗਾਵਤ ਹੀ ਨਹੀਂ, ਸਿਰਫ ਉਹਨੂੰ ਇੱਕ ਬਹਾਨਾ ਬਣਾ ਲਿਆ ਕਿ ਨਹੀਂ ਜੀ, ਇਹ ਤੇ ਰੱਬ ਨੇ ਲਿਖਤਾ ਹੈ, ਫਿਰ ਤੇ ਕੀ ਕਹਿੰਦੇ ਵੀ ਇੰਟੈਂਸ਼ਨ ਤੇ ਸਿੱਧੀਆਂ ਕਲੀਅਰ ਹੀ ਸੀਗੀਆਂ ਪਹਿਲਾਂ ਹੀ।